ਜਿਹੜੀ ਹੈ ਬਾਈ ਮੌਤਾਂ ਹੋ ਚੁੱਕੀਆਂ। ਗੱਲ ਹੈ ਕਿ ਇਸ ਵੱਲ ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਇਹ ਕਿਉਂ ਹੋਇਆ, ਇਹਦੇ ਪਿੱਛੇ ਕੀ ਕਾਰਨ ਸੀ, ਇਹ ਪੂਰੇ ਸ਼ਡਿਊਲ ਨੂੰ ਸਮਝਣਾ ਪਏਗਾ। ਨਜਾਇਜ਼ ਸ਼ਰਾਬ ਵੇਚ ਰਹੇ ਹੈ, ਉਸੀ ਸ਼ਰਾਬ ਦਾ ਕਾਰਨ ਇਹਨਾਂ ਲੋਕਾਂ ਦੀ ਮੌਤ ਹੋ ਰਹੀ ਹੈ। ਤੇ ਲੋਕ ਜਿਹੜੇ ਆਮ ਬੰਦਾ ਠੇਕੇ ਤੇ ਨਹੀਂ ਜਾ ਸਕਦਾ, ਉਹਦਾ ਕਾਰਨ ਹੈ ਕਿ ਠੇਕੇ ਵਾਲਿਆਂ ਨੇ ਆਪਣੀ ਮਨ ਮਰਜ਼ੀ ਦੇ ਰੇਟ ਰੱਖੇ ਪਏ ਨੇ, ਜਿਹਨੂੰ ਆਮ ਬੰਦਾ ਐਫਰਡ ਨਹੀਂ ਕਰ ਸਕਦਾ ਠੇਕੇ ਤੇ ਜਾਣੀ। ਉਹ ਹਮੇਸ਼ਾ ਇਹੀ ਐਫਰਟ ਕਰੇਗਾ ਕਿ ਯਾਰ ਸਸਤੀ ਦਾਰੂ। ਕਈ ਪਰਚੇ ਦਰਜ ਹੋਏ ਇਹੋ ਜਿਹੇ ਜਿਹੜੇ ਨਜਾਇਜ਼ ਸ਼ਰਾਬੀ ਕਾਰੋਬਾਰ ਕਰਦੇ ਨੇ, ਦੋ ਨੰਬਰ ਦਾ, ਜਿਹਨੂੰ ਮੈਂ ਕਹਾਂਗਾ ਦੋ ਨੰਬਰ ਦਾ ਧੰਦਾ ਕਰਦੇ ਨੇ। ਪਰ ਇਹ ਤਾਂ ਵੈਰੀਫਾਈ ਪੁਲਿਸ ਨੇ ਵੀ ਠੇਕੇ ਤੇ ਸ਼ਰਾਬ ਸਸਤੀ ਹੋਵੇ ਤੇ ਅਗਲਾ ਠੇਕੇ ਵੱਲ ਜਾਏਗਾ, ਮਰੇਗਾ ਤਾਂ ਨਹੀਂ ਸਹੀ। ਹੁਣ ਤੇ ਮਰਨ ਵਾਲੀ ਮੌਤ ਆ ਰਹੀ ਹੈ। ਹੁਣ ਮੈਨੂੰ ਤੇ ਇਹ ਮੈਨੂੰ ਤੇ ਇਹ ਡਰ ਹੈ, ਮੈਂ ਕਹਿੰਦਾ ਕਿ ਪਠਾਨਕੋਟ ਦੇ ਵਿੱਚ ਮੌਤਾਂ ਨਾ ਹੋਣ ਜੋ ਮਜੀਠੇ ਹੋਈਆਂ, ਕਿਉਂਕਿ ਇੱਥੇ ਵੀ ਬੜੇ ਦੋ ਨੰਬਰ ਧੰਦੇ ਜਿਹੜੇ ਕਰਦੇ ਨੇ, ਕਾਰੋਬਾਰੀ ਕਰਦੇ, ਇਹਨਾਂ ਨੂੰ ਰੋਕਣਾ ਪਏ।
ਨਮਸਕਾਰ ਜੀ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਹੁਣ ਗ- ਅੱਜ ਗੱਲ ਕਰਾਂਗੇ ਬੀਤੇ ਦਿਨ ਜਦੋਂ ਦੱਸੀਏ ਕਿ ਜਿਹੜਾ ਅੰਮ੍ਰਿਤਸਰ ਦੇ ਮਜਿਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਕਈ ਮੌਤਾਂ ਹੋਈਆਂ ਆ। ਸਾਡੇ ਨਾਲ ਪਠਾਨਕੋਟ ਤੋਂ ਬਿੰਨੀ ਜੀ ਜਿਹੜੇ ਅ, ਹਿੰਦੂ ਨੇਤਾ ਹੈਗੇ ਆ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ, ਕੀ ਕਹਿਣਾ ਉਹਨਾਂ ਦਾ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਨਾਲ ਕੁਝ ਲੋਕਾਂ ਦੀ ਜਿਹੜੀ ਮੌਤ ਹੋਈ ਹੈ। ਬਿੰਨੀ ਜੀ ਨਮਸਕਾਰ।
ਸਭ ਤੋਂ ਪਹਿਲੇ ਜੈ ਸ਼੍ਰੀ ਰਾਮ ਜੀ। ਹਲਚਲ ਪੰਜਾਬ ਦੇ ਸਾਰੇ ਸਰੋਤਿਆਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜੇ ਹਮੇਸ਼ਾ ਸੱਚ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਨੇ।
ਹਾਂ ਬਿੰਨੀ ਜੀ, ਕਿੱਦਾਂ ਦੇਖਦੇ ਹੋ ਕਿ ਜਿੱਦਾਂ ਅੰਮ੍ਰਿਤਸਰ ਦੇ ਮਜਿਠੇ ਦੇ ਵਿੱਚ ਕਈ ਲੋਕਾਂ ਦੀ ਜਿਹੜੀ ਜ਼ਹਿਰੀਲੀ ਸ਼ਰਾਬ ਪੀ ਕੇ ਮੌਤਾਂ ਹੋਈਆਂ ਆ, ਤੇ ਕਿੱਦਾਂ ਦੇਖਦੇ ਹੋ ਤੁਸੀਂ ਉਹਨੂੰ?
ਦੇਖੋ, ਹੁਣ ਤੱਕ ਜਿਹੜੀ ਹੈ ਬਾਈ ਮੌਤਾਂ ਹੋ ਚੁੱਕੀਆਂ ਤੇ ਬੜੀ ਹੀ ਨਿੰਦਣਯੋਗ ਗੱਲ ਹੈ ਕਿ ਕਿਸੇ ਵੀ ਪਰਿਵਾਰ ਦਾ ਜੀ ਇਸ ਤਰ੍ਹਾਂ ਜਾਣਾ, ਇਹ ਬੜਾ ਗੰਭੀਰਤਾ ਵਾਲੀ ਸ- ਗੱਲ ਹੈ ਕਿ ਇਸ ਵੱਲ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਇਹ ਕਿਉਂ ਹੋਇਆ, ਇਹਦੇ ਪਿੱਛੇ ਕੀ ਕਾਰਨ ਸੀ। ਇਹ ਪੂਰੇ ਸ਼ਡਿਊਲ ਨੂੰ ਸਮਝਣਾ ਪਏਗਾ ਸ਼ੰਮੀ ਜੀ, ਕਿਉਂਕਿ ਜੋ ਅਸੀਂ ਵੇਖ ਰਹੇ ਹਾਂ, ਜਿਹੜੇ ਲੋਕ ਨਜਾਇਜ਼ ਸ਼ਰਾਬ ਵੇਚ ਰਹੇ ਹੈ, ਉਸੀ ਸ਼ਰਾਬ ਦਾ ਕਾਰਨ ਇਹਨਾਂ ਲੋਕਾਂ ਦੀ ਮੌਤ ਹੋ ਰਹੀ ਹੈ। ਔਰ ਠੇਕੇ ਦੇ ਲੋਕ ਜਿਹੜੇ ਆਮ ਬੰਦਾ ਠੇਕੇ ਤੇ ਨਹੀਂ ਜਾ ਸਕਦਾ, ਉਹਦਾ ਕਾਰਨ ਹੈ ਕਿ ਠੇਕੇ ਵਾਲਿਆਂ ਨੇ ਆਪਣੀ ਮਨ ਮਰਜ਼ੀ ਦੇ ਰੇਟ ਰੱਖੇ ਪਏ ਨੇ, ਜਿਹਨੂੰ ਆਮ ਬੰਦਾ ਐਫਰਟ ਨਹੀਂ ਕਰ ਸਕਦਾ ਠੇਕੇ ਤੇ ਜਾਣੀ। ਉਹ ਹਮੇਸ਼ਾ ਇਹੀ ਐਫਰਟ ਕਰੇਗਾ ਕਿ ਯਾਰ ਸਸਤੀ ਦਾਰੂ ਕਿੱਥੇ ਮਿਲੇਗੀ।
ਉਹ ਬਿੰਨੀ ਜੀ, ਸਭ ਤੋਂ ਵੱਡੀ ਗੱਲ ਇਹ ਵੀ ਹੈਗੀ ਹੈ, ਠੇਕੇ ਦੀ ਦੇਖੋ ਇਕੱਠਾ ਸਟਾਕ ਆਉਂਦਾ ਆ, ਤੇ ਜਿਹੜੇ ਬਲੈਕੀ ਕਿਹਾ ਜਾਂਦਾ ਕਿ ਉਹਨੂੰ ਤਾਂ ਸਾਡੇ ਪੰਜਾਬ 'ਚ ਕਹੀ ਜਾਂਦਾ ਬਲੈਕੀ ਏ, ਪਰ ਉਹਨਾਂ ਕੋਲ ਇਹ ਬੋਤਲ ਸਸਤੀ ਮਿਲਦੀ ਹੈ, ਪਰ ਉਹ ਕਿੱਥੋਂ ਲੈਂਦੇ ਉਹ ਚੀਜ਼?
ਇਹ ਤੇ ਪ੍ਰਮਾਤਮਾ ਜਾਣਦਾ ਜੀ, ਇਹ ਤੇ ਪ੍ਰਸ਼ਾਸਨ ਦੱਸ ਸਕਦਾ ਹੈ, ਕਿਉਂਕਿ ਅਸੀਂ ਵੀ ਕਈ ਵਾਰੀ ਵੇਖਿਆ ਕਿ ਸੁਜਾਨਪੁਰ 'ਚ ਕਈ ਪਰਚੇ ਦਰਜ ਹੋਏ ਇਹੋ ਜਿਹੇ ਜਿਹੜੇ ਨਜਾਇਜ਼ ਸ਼ਰਾਬੀ ਕਾਰੋਬਾਰ ਕਰਦੇ ਨੇ, ਦੋ ਨੰਬਰ ਦਾ, ਜਿਹਨੂੰ ਮੈਂ ਕਹਾਂਗਾ ਦੋ ਨੰਬਰ ਦਾ ਧੰਦਾ ਕਰਦੇ ਨੇ। ਪਰ ਇਹ ਤਾਂ ਵੈਰੀਫਾਈ ਪੁਲਿਸ ਨੇ ਕਰਨਾ ਹੈ। ਔਰ ਉਹਨਾਂ 'ਚ ਇਹ ਦੇਖੋ ਕਿ ਜਿਹੜੀ ਸਾਢੇ ਨੌ ਸੌ ਰੁਪਏ ਦੀ ਠੇਕੇ 'ਚ ਬੋਤਲ ਹੈ, ਉਹਨਾਂ ਕੋਲ ਮਿਲੇਗੀ ਚਾਰ ਸੌ ਜਾਂ ਪੰਜ ਸੌ ਰੁਪਏ ਦੀ। ਔਰ ਚਾਰ ਪੰਜ ਸੌ ਰੁਪਏ ਦੇ ਵਿੱਚ ਵੀ ਉਹਨਾਂ ਨੂੰ ਕੁਝ ਤਾਂ ਕੁਝ ਬੈਨੀਫਿਟ ਹੁੰਦਾ ਹੀ ਹੋਏਗਾ, ਤੇ ਉਹਦੇ ਵਿੱਚ ਕੀ ਹੈ? ਜ਼ਹਿਰ ਤੇ ਹੈ।
ਆਮ ਲੋਕਾਂ ਨੇ ਮਰਨਾ ਹੀ ਹੈ।
ਪਰ ਲੋਕੀ ਕਿਉਂ ਪੀਂਦੇ ਸ਼ਰਾਬ? ਕੀ ਕਾਰਨ ਸ਼ਰਾਬ ਪੀਂਦੇ?
ਦੇਖੋ ਸ਼ੰਮੀ ਜੀ, ਇਹ ਕਾਰਨ ਨਹੀਂ ਹੈ ਸ਼ਰਾਬ ਕਿਉਂ ਪੀਂਦੇ ਆ। ਹੁਣ ਹਰ ਕਿਸੇ ਨੂੰ ਅਸੀਂ ਰੋਕ ਨਹੀਂ ਸਕਦੇ, ਜਿਨ੍ਹਾਂ ਨੂੰ ਲੱਤ ਲੱਗੀ ਪਈ ਹੈ ਜਾਂ ਕੋਈ ਸਿਆਣਾ ਬੰਦਾ ਕੋਈ ਕੰਮ ਕਰਕੇ ਆਂਦਾ ਯਾਰ ਰਾਤ ਨੂੰ, ਯਾਰ ਅਸੀਂ ਦੋ ਤਿੰਨ ਪੈਗ ਲਾ ਲਈਏ ਹੈ, ਇਹਨੂੰ ਆਪਾਂ ਰੋਕ ਨਹੀਂ ਸਕਦੇ। ਪਰ ਅਗਰ ਉਹੀ ਠੇਕੇ ਤੇ ਸ਼ਰਾਬ ਸਸਤੀ ਹੋਵੇ ਤਾਂ ਅਗਲਾ ਠੇਕੇ ਵੱਲ ਜਾਏਗਾ, ਮਰੇਗਾ ਤਾਂ ਨਹੀਂ ਸੀ। ਹੁਣ ਤੇ ਮਰਨ ਵਾਲੀ ਮੌਤਾਂ ਆ ਰਹੀਆਂ। ਹੁਣ ਮੈਨੂੰ ਤੇ ਇਹ ਮੈਨੂੰ ਤੇ ਇਹ ਡਰ ਹੈ, ਮੈਂ ਇਹ ਕਹਿਣਾ ਕਿ ਪਠਾਨਕੋਟ ਦੇ ਵਿੱਚ ਮੌਤਾਂ ਨਾ ਹੋਣ ਜੋ ਮਜੀਠੇ ਹੋਈਆਂ, ਕਿਉਂਕਿ ਇੱਥੇ ਵੀ ਬੜੇ ਦੋ ਨੰਬਰ ਧੰਦੇ ਜਿਹੜੇ ਕਰਦੇ ਨੇ, ਕਾਰੋਬਾਰੀ ਕਰਦੇ, ਇਹਨਾਂ ਨੂੰ ਰੋਕਣਾ ਪਏਗਾ।
ਪਰ ਵੀਰ ਜੀ, ਜਦੋਂ ਗੱਲ ਹੋਰ ਦੱਸੀ ਕਿ ਜਦੋਂ ਅੰਮ੍ਰਿਤਸਰ ਦੇ ਵਿੱਚ ਜੇ ਮਜੀਠੇ ਦੀ ਗੱਲ ਕਰੀਏ, ਹੁਣ ਕਈ ਜਿਹੜੇ ਐਕਸਾਈਜ਼ ਅਫਸਰ ਹੈਗੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ ਕਈ, ਤੇ ਕਿਉਂ ਪਹਿਲਾਂ ਕਿਉਂ ਨਹੀਂ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਂਦੀ ਕੋਈ?
ਦੇਖੋ, ਜਦੋਂ ਧੌਣ ਆਂਦੀ ਹੈ ਨਾ ਗੱਡੀ ਥੱਲੇ ਤਾਂ ਉਦੋਂ ਹੀ ਕਾਰਵਾਈਆਂ ਹੁੰਦੀਆਂ। ਜਦੋਂ ਇੱਕ ਅਫਸਰ ਦੇ ਉੱਤੇ ਆਂਦਾ ਨਾ ਕਿ ਯਾਰ ਮੇਰੇ ਤੇ ਪੈਣ ਲੱਗਾ ਸਭ ਕੁਝ, ਗਾਜ ਮੇਰੇ ਤੇ ਡਿੱਗਣ ਲੱਗੀ ਹੈ, ਤੇ ਕਰ ਦੋ ਸਾਰਿਆਂ ਨੂੰ ਸਸਪੈਂਡ। ਸਭ ਨੂੰ ਪਤਾ ਹੈ, ਕਿਆ ਹੁਣ ਨਹੀਂ ਪਤਾ ਕਿ ਪਠਾ ਕਹਿੰਦੇ ਜ਼ਿਲ੍ਹਾ ਕਹਿੰਦੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਕਈ ਸ਼ਰਾਬ ਜਿਹੜੀਆਂ ਨਜਾਇਜ਼ ਸ਼ਰਾਬ ਦੇ ਠੇਕੇ ਨੇ, ਉਹਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ? ਧਾਰਮਿਕ ਜਗ੍ਹਾ ਦੇ ਉੱਤੇ ਤੁਸੀਂ ਸੌ ਮੀਟਰ ਦੀ, ਲਾਅ ਕਹਿੰਦਾ ਸੌ ਮੀਟਰ ਦੀ ਦੂਰੀ ਹੋਣੀ ਚਾਹੀਦੀ ਹੈ, ਕਿਉਂ ਵੀਹ ਵੀਹ ਫੁੱਟ ਦੀ ਮੀਟਰ ਦੀ ਦੂਰੀ ਤੇ ਤੁਸੀਂ ਬਣਾਏ ਦੇ ਠੇਕੇ? ਕਿਆ ਸਾਡੀਆਂ ਭਾਵਨਾ ਤਾਂ ਨਹੀਂ ਹੋ ਰਹੀਆਂ? ਕਿਆ ਉੱਥੇ ਧੀ ਭੈਣ ਕੋਈ ਜਾ ਸਕਦੀ ਹੈ ਰਾਤ ਵੇਲੇ, ਜਿੱਥੇ ਬਾਹਰ ਟੇਬਲ ਲੱਗੇ ਦੇ ਆ, ਕੋਈ ਲੋਕੀ ਦਾਰੂ ਪੀ ਰਿਹਾ, ਕੁਝ ਪੀ ਰਿਹਾ?
ਪਰ ਬਿੰਨੀ ਜੀ, ਤੁਸੀਂ ਹਿੰਦੂ ਨੇਤਾ ਹੈਗੇ ਹੋ, ਤੁਸੀਂ ਵੀ ਕਿਉਂ ਨਹੀਂ ਸਟੈਪ ਚੁੱਕ ਸਕਦੇ? ਪਹਿਲਾਂ ਤੁਸੀਂ ਕਹਿੰਦੇ ਕਿ ਨਜਾਇਜ਼ ਠੇਕੇ ਜੇ ਸ਼ਰਾਬ ਬਾਕੀ ਮੰਦਰਾਂ ਦੇ ਲਾਗੇ ਆ, ਕਈ ਹਿੰਦੂ ਨੇਤਾ ਦੇਖਿਆ ਬੜੀ ਆਵਾਜ਼ਾਂ ਚੁੱਕਦੇ ਆ ਤੇ ਕੁਝ ਦਿਨ ਬਾਅਦ ਉਹਦੀ ਆਵਾਜ਼ ਠੰਡੀ ਹੋਈ ਜਾਂਦੀ, ਉਹ ਕੀ ਕਾਰਨ ਹੁੰਦਾ?
ਦੇਖੋ ਸ਼ੰਮੀ ਜੀ, ਜਦੋਂ ਵੀ ਮੈਂ ਆਵਾਜ਼ ਚੱਕੀ ਹੈ, ਪਹਿਲੇ ਤਾਂ ਮੇਰਾ ਹੀ ਪ੍ਰਯਾਸ ਰਿਹਾ ਕਿ ਉਹਦਾ ਜਿਹੜਾ ਅੰਜਾਮ ਹੈ ਉਹਦੇ ਤੇ ਕਾਰਵਾਈ ਕਰਾ ਕੇ ਹਟਾਂ। ਔਰ ਇਸ ਵਾਰ ਵੀ ਮੇਰਾ ਪੂਰਾ ਇਹੀ ਹੈ ਕਿ ਜਿਹੜੇ ਲੋਕ ਇਹੋ ਜਿਹੇ ਕਾਰੋਬਾਰੀ ਕਰਦੇ ਨੇ ਜਾਂ ਜਿਨ੍ਹਾਂ ਨੇ ਨਜਾਇਜ਼ ਸ਼ਰਾਬ ਦੇ ਠੇਕੇ ਖੋਲੇ ਦੇ ਆ, ਉਹਨਾਂ ਦੇ ਠੇਕੇ ਜਿਹੜੇ ਆਪਾਂ ਬੰਦ ਕਰਵਾਵਾਂਗੇ।
ਪਰ ਬਿੰਨੀ ਜੀ, ਗੱਲ ਕਰਾਂਗੇ ਸੁਜਾਨਪੁਰ ਟੈਂਪੂ ਸਟੈਂਡ ਦੀ, ਉਹ ਇਹ ਠੇਕਾ ਕਈ ਵਾਰੀ ਸੁਰਖੀਆਂ 'ਚ ਆਇਆ ਹੈ, ਉਹ ਕੀ ਕਾਰਨ ਹੈ ਕਿ ਕਈ ਜੋ ਕੁਝ ਦਿਨ ਠੇਕੇ ਸੁਰਖੀਆਂ ਜਾਂਦਾ, ਫਿਰ ਉਹ ਕੰਮ ਠੰਡਾ ਹੋ ਜਾਂਦਾ, ਉਹ ਕੀ ਕਾਰਨ ਹੈਗਾ?
ਦੇਖੋ, ਮੈਂ ਬਾਕੀਆਂ ਦਾ ਨਹੀਂ ਕਹਿ ਸਕਦਾ ਕੋਈ ਕੀ ਬੋਲਦਾ ਕੀ ਲੈਂਦਾ, ਮੈਨੂੰ ਉਹਦਾ ਕਿਸੇ ਦਾ ਕੋਈ ਪਤਾ ਨਹੀਂ। ਮੈਨੂੰ ਆਪਣਾ ਪਤਾ ਕਿ ਬਿੰਨੀ ਵਰਮਾ ਦੀ ਛਵੀ ਸਾਫ਼ ਹੈ, ਸਾਫ਼ ਇਮਾਨਦਾਰੀ ਨਾਲ ਕੰਮ ਕਰਦਾ ਔਰ ਅੱਗੇ ਵੀ ਇਮਾਨਦਾਰੀ ਨਾਲ ਕੰਮ ਕਰਾਂਗਾ। ਜਿਹੜੇ ਲੋਕ ਦੋ ਨੰਬਰ ਦਾ ਧੰਦਾ ਕਰਨਗੇ, ਜਿਹੜੇ ਨਜਾਇਜ਼ ਸ਼ਰਾਬ ਦੇ ਠੇਕੇ ਖੋਲਣਗੇ, ਉਹ ਬੰਦ ਕਰਾਵਾਂਗੇ।
ਪਰ ਬਿੰਨੀ ਜੀ, ਅਸੀਂ ਇਹ ਗੱਲ ਕਰਾਂਗੇ ਸਾਡੇ ਜਿਹੜੇ ਪਠਾਨਕੋਟ ਜ਼ਿਲ੍ਹੇ ਦੇ ਲੋਕਾਂ ਦੀ ਗੱਲ ਵੀ ਕਰਾਂਗੇ, ਉਹਨਾਂ ਦਾ ਵੀ ਕਹਿਣਾ ਹੈਗਾ ਕਿ ਕੋਈ ਵੀ ਸੰਸਥਾ ਹੋਊਗੀ ਜਾਂ ਹਿੰਦੂ ਨੇਤਾ ਹੋਣਗੇ, ਉਹ ਦੋ ਦਿਨ ਭੜਕਦੇ, ਜਦੋਂ ਉਹਦੀ ਆਪਣੀ ਜੇਬਾਂ ਗਰਮ ਹੋ ਜਾਂਦੀਆਂ ਉਹ ਆਪਣੇ ਘਰ ਚੁੱਪਚਾਪ ਬੈਠ ਜਾਂਦੇ ਆ।
ਦੇਖੋ ਸ਼ੰਮੀ ਜੀ, ਮੈਂ ਕਿਸੇ ਨੂੰ ਕਹਿ ਨਹੀਂ ਸਕਦਾ, ਮੈਨੂੰ ਨਹੀਂ ਪਤਾ ਕਿੰਨੇ ਕਿਸੇ ਦੀ ਜੇਬ ਭਰੀ ਹੈ, ਨਾ ਮੈਨੂੰ ਪਤਾ ਕਿਹੜਾ ਹਿੰਦੂ ਲੀਡਰ ਬੋਲਿਆ। ਮੈਨੂੰ ਇੰਨਾ ਪਤਾ ਕਿ ਅੱਜ ਦੀ ਡੇਟ ਦੇ ਵਿੱਚ ਬਿੰਨੀ ਵਰਮਾ ਬੋਲਿਆ, ਉਹਨਾਂ ਤੇ ਕਾਰਵਾਈ ਕਰਾ ਕੇ ਹੀ ਸਾਹ ਲਏਗਾ।
ਪਰ ਬਿੰਨੀ ਵਰਮਾ ਜੀ, ਤੁਸੀਂ ਗੱਲ ਕਰਦੇ ਪਏ ਹੋ ਜਿਹੜਾ ਕਿ ਅਹ, ਹਨੂੰਮਾਨ ਦੇ ਮੰਦਿਰ ਦੇ ਨਾਲ ਠੇਕਾ ਖੁੱਲਿਆ, ਪਰ ਕਿਆ ਉੱਥੇ ਤੁਸੀਂ ਕੋਈ ਪੈਰਵਾਈ ਕਰੋਗੇ ਅੱਗੇ?
ਬਿਲਕੁਲ ਬੰਦ ਕਰਾਵਾਂਗੇ ਜੀ।
ਇਹ ਨਹੀਂ ਹੈ ਕਿ ਹਿੰਦੂਆਂ ਦਾ ਮੰਦਿਰ ਆ ਤਾਂ ਕਰਕੇ ਗੱਲ ਕਰ ਰਹੇ ਆ, ਚਾਹੇ ਗੁਰਦੁਆਰੇ ਦਾ ਗੁਰਦੁਆਰਾ ਵੀ ਹੁੰਦਾ ਨਾ ਸਾਡੇ ਸਿੱਖਾਂ ਭਰਾਵਾਂ ਦਾ, ਉਹ ਮੇਰਾ ਵੀ ਹੈਗਾ। ਇਹ ਸੋਚ ਹੋਣੀ ਚਾਹੀਦੀ ਹੈ, ਕੋਈ ਵੀ ਧਾਰਮਿਕ ਜਗ੍ਹਾ ਦੇ ਉੱਤੇ ਠੇਕਾ ਨਹੀਂ ਖੁੱਲਣ ਦੇਵਾਂਗੇ ਜਿਹਦੇ ਉਹਦੀ ਜਿਹੜੀ ਮੀਟਰ ਦੀ ਦੂਰੀ ਜਿਹੜੀ ਘੱਟ ਹੋਏਗੀ, ਕਿਉਂਕਿ ਅਸੀਂ ਵੇਖਿਆ ਗੰਦਲਾ ਲਾੜੀ ਮੋੜ ਦੇ ਉੱਤੇ, ਗੰਦਲਾ ਲਾੜੀ ਮੋੜ ਦੇ ਉੱਤੇ ਇੱਕ ਪਾਸੇ ਹਨੂਮਾਨ ਜੀ ਦਾ ਮੰਦਿਰ ਹੈ, ਉਹਦੇ ਆਪੋਜ਼ਿਟ ਹੀ ਠੇਕਾ ਹੈ, ਮਤਲਬ ਦਸ ਫੁੱਟ ਦੀ ਦੂਰੀ ਨਹੀਂ ਹੋਣੀ।
ਪਰ ਬਿੰਨੀ ਜੀ, ਗੱਲ ਕਰੀਏ ਤੇ ਕਈ ਇਸ ਠੇਕੇ ਦੇਖੇ ਵੀ ਕੋਈ ਸਕੂਲ ਦੇ ਨਾਲ ਹੈਗੇ, ਕਿ ਸਕੂਲ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ?
ਮੈਨੂੰ ਤਾਂ ਲੱਭੀ ਨਹੀਂ ਜੀ। ਜੇ ਕਰਦੇ ਹੁੰਦੇ ਤੇ ਸਾਨੂੰ ਬੋਲਣ ਦੀ ਜ਼ਰੂਰਤ ਕਿਉਂ ਹੈ? ਮੈਂ ਤਾਂ ਕਹਿੰਦਾ ਸਾਨੂੰ ਬੁਲਾਇਆ ਨਾ ਜਾਵੇ। ਲੋਕ ਕਹਿੰਦੇ ਬੜੇ ਠੇਕੇਦਾਰ ਬਣੇ ਪਏ ਆ ਸ਼ਿਵ ਸੈਨਾ ਦੇ। ਮੈਂ ਕਹਿੰਦਾ ਸਾਨੂੰ ਬੁਲਾਇਆ ਨਾ ਜਾਏ, ਆਪ ਲੋਕ ਉੱਠਣ। ਕਿਆ ਉਹਨਾਂ 'ਚ ਸਨਾਤਨ ਨਹੀਂ ਵਸਦਾ? ਕਿਆ ਉਹ ਆਪਣੇ ਸਨਾਤਨ ਦੇ ਪ੍ਰੇਮੀ ਨਹੀਂ ਹੈਗੇ?
ਅੱਜ ਤੁਸੀਂ ਡੀਸੀ ਨੂੰ ਵੀ ਮੰਗ ਪੱਤਰ ਦਿੱਤਾ ਗਿਆ, ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਡੀਸੀ ਦੇ ਪਾਸੋਂ?
ਦੇਖੋ, ਬੜੇ ਵਧੀਆ ਅਫਸਰ ਅਸਿਸਟੈਂਟ ਕਮਿਸ਼ਨਰ ਜਨਰਲ ਵਿਕਰਮ ਜੀ ਨੇ ਬੜਾ ਸਾਨੂੰ ਬੜੇ ਪੋਲਾਈਟਲੀ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਾਰਾ ਗਾਈਡ ਕੀਤਾ ਹੈ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਇਸ ਗੱਲ ਦਾ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ, ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ।
ਪਰ ਬਿੰਨੀ ਜੀ, ਅਗਰ ਜੇ ਪ੍ਰਸ਼ਾਸਨ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਤੁਹਾਡਾ ਜਾਂ ਸ਼ਿਵ ਸੈਨਾ ਦਾ ਅਗਲਾ ਕੀ ਸੰਘਰਸ਼ ਹੋਏਗਾ?
ਦੇਖੋ ਜੀ, ਪਹਿਲੇ ਤੇ ਅਸੀਂ ਸਮਾਂ ਦਈਏ ਪ੍ਰਸ਼ਾਸਨ ਨੂੰ, ਉਹਦੇ ਬਾਅਦ ਅਗਰ ਨਹੀਂ ਕੀਤੀ ਜਾਂਦੀ ਤਾਂ ਫਿਰ ਤੇ ਬੜੀਆਂ ਰੂਪਰੇਖਾ ਜੀ, ਪੂਰਾ ਪੰਜਾਬ ਸੱਦਣਾ ਪੈ ਜਾਏਗਾ, ਸੱਦ ਲਾਂਗੇ ਇੱਥੇ।
ਬਾਕੀ ਜਿਹੜੀ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਨਜਾਇਜ਼ ਬ੍ਰਾਂਚਾਂ ਖੁੱਲੀਆਂ, ਉਹ ਬੰਦ ਕਰਵਾਉਣ 'ਚ ਪੂਰਾ ਸਹਿਯੋਗ ਤੁਹਾਨੂੰ ਮਿਲੇਗਾ ਲੋਕਾਂ ਦਾ?
ਬਿਲਕੁਲ ਮਿਲਣਾ ਚਾਹੀਦਾ ਜੀ, ਕਿਉਂ ਨਹੀਂ ਮਿਲੇਗਾ? ਜਿਹੜੀ ਧਾਰਮਿਕ ਜਗ੍ਹਾ ਤੇ ਇਹੋ ਜਿਹੀਆਂ ਬ੍ਰਾਂਚਾਂ ਖੁੱਲੀ ਦੀਆਂ, ਉਹਨੂੰ ਬੰਦ ਕਰਨ ਲੋਕੀ ਆਪ ਆਣਗੇ, ਲੋਕ ਦੇਣਗੇ ਸਮਰਥਨ।
ਤੇ ਜਿਹੜੇ ਘਰਾਂ ਦੇ ਵਿੱਚ ਜਿਹੜੇ ਬਲੈਕੀ ਸ਼ਰਾਬ ਵੇਚਦੇ ਜਾਂ ਮਤਲਬ ਕਿ ਗੰਦੀ ਸ਼ਰਾਬ ਜਿਹਨੂੰ ਕਿਹਾ ਜਾਂਦਾ ਕਿ ਜੇ ਜ਼ਹਿਰ ਘੋਲ ਕੇ ਵੇਚਦੇ ਪਏ ਆ, ਤੇ ਉਹਨਾਂ ਦੇ ਉੱਪਰ ਕਾਰਵਾਈ ਕੀ ਕਿੱਦਾਂ ਦਿਖਦੇ ਹੁੰਦੇ ਤੇ?
ਦੇਖੋ, ਸਾਡਾ ਫਰਜ਼ ਹੈ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਦੇ ਧਿਆਨ ਚ ਲਿਆਉਣਾ। ਹੁਣ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਕਿ ਜੇ ਲੋਕਾਂ ਦੀ ਜਾਨ ਨੂੰ ਬਚਾਉਣਾ, ਜੇ ਲੋਕਾਂ ਦੀ ਜਾਨ ਨੂੰ ਕੀਮਤੀ ਜਾਨ ਸਮਝਣਾ, ਤੇ ਉਹਨਾਂ ਤੇ ਕਾਰਵਾਈ ਕਰਨ।
ਐਸੀ ਸਾਡੇ ਨਾਲ ਬਿੰਨੀ ਵਰਮਾ ਜੀ, ਜਿਹੜੇ ਹਿੰਦੂ ਨੇਤਾ ਹੈਗੇ ਸੀ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਅਗਰ ਜੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਸਾਡਾ ਜਿਹੜਾ ਇਹ ਸੰਘਰਸ਼ ਹੋਰ ਵੀ ਤਿੱਖਾ ਹੋਏਗਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.